ਸੇਵੀਐ ਅਹਨਿਸ ਸਹਜ ਸੋਭਾਏ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੈ ਸਫਤ ਖਸਮ ਦੀ ਨੂਰ ਅਰ ਸੋ ਕੁਰ ਸੋ ਝੱਟੀ ਐ ਉਦ ਡੱਠੇ ਸੱਚੇ ਪਾਤਸ਼ਾਹ ਮਾਲ ਜਨਮ ਕੀ ਕਤੀ ਸਜਣ ਸੱਚਾ ਪਾਤਸ਼ਾਹ ਸਿਰ ਸ਼ੋਹਦੈ ਸ਼ਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸੋ ਸੱਜਣ ਸਚਾ ਪਾਤਿ ਸਾਹੋ ਸਰ ਸਾਧ ਜਿਸ ਪਾਸ ਬਹਿਠਿਆ ਸੋਹੀਏ ਸਬ ਨੰਦਾਵੇ ਸਤਨਾਮ ਸ਼੍ਰੀ ਕਰ ਦੂਜਾ ਅਸ਼ਟ ਪਦਿਆ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਪੜਿਓ ਅਰਬੇਦ ਵਿਚਾਰਿਓ ਨਿਵਲ ਪਉ ਅੰਗਮ ਸਦੈ ਪੰਜ ਜਨਾਸਿਓ ਸੰਗਨ ਛਟਕਿਓ ਆਦਿਕ ਅਹੰ ਬੁੱਧ ਬੱਧੇ ਪਾਠ ਪੜਿਓ ਅਰਬੇਦ ਵਿਚਾਰਿਓ ਨੇਵਲ ਪਉੰਗਮ ਸਦੈ ਪੰਜ ਜਨਾਸਿਓ ਸੰਗਨ ਛੁਟਕਿਓ ਅਦਿਕ ਅਹੰ ਬੁੱਧ ਬਦੈ ਪਿਆਰੇ ਇਹਨ ਬਿਧ ਮਿਲਣ ਨ ਜਾਇ ਕਰਮ ਅਨੇਕਾ ਹਾਰ ਪਰਿਓ ਸੋਮੀ ਕਦਾਰ ਦੀਜ ਬੁੱਧ ਵਿਵੇਕਾ ਕਰ ਪੱਤੀ ਰਹਿਓ ਨਗਨ ਫਿਰਿਓ ਬਨਮਾਹੀ ਤਟ ਤੀਰਥ ਸਭ ਧਰਤੀ ਭ੍ਰਮਿਓ দুবদা ছুট কান কামন তীরথ যায় বসে ও শে করবতরা ਮਨ ਕੀ ਮੈਲ ਨ ਉਤਰੈ ਇਹ ਬਿਦ ਜੇ ਲਖ ਜਤਨ ਕਰਾਇ ਕਨਕ ਕਾਮਨੀ ਹੈ ਵਰ ਗਵਰ ਵਾਹ ਬਿਦਦਾਨ ਦਾਤਾ ਰਾਂ ਅਨਵਸਤਰ ਪੋਮ ਬਹੁ ਵਰਪੇ ਨਹਿ ਮਿਲਿਆ ਹਰ ਦਵਾਰਾ ਪੂਜਾ ਅਰਚਾ ਵੰਦਨ ਡੰਡਾ ਤ ਖਟ ਕਰਮ ਰਤ ਰਹਤਾ ਹਉ ਕਰਤ ਵੰਦਨ ਮਹ ਪਰਿਆ لیے جگتا یگ آسن چو راسی اے پی کر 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 رہا ਦੀ ਯਾਰ ਜਾ ਫਿਰ ਫਿਰ ਜਨਮ ਹਰਿ ਸਿਉ ਸੰਗ ਨ ਗਾਹਿਆ ਰਾਜ ਲੀਲਾ ਰਾਜਨ ਕੀ ਰਚਨਾ ਕਾਰਿਆ ਹੁਕਮ ਅਫਾਰਾ ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦਵਾਰਾ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ ਕਨانک ਤਿਸ ਭਯੋ ਪਰਾਪਤ ਜਿਸ ਪੁਰ ਬਲਖੇ ਕਾਲਹਿਨ ਤੇਰੋ ਸੇਵਕ ਇਹ ਰੰਗ ਮੱਤਾ ਪਾਏ ਓ ਕਿਰਪਾਲ ਦੀਨ ਦੁਖ ਪੰਜਨ ਹਰ ਹਰ ਕੀਰਤਨ ਇਹੋ ਮਨ ਰਾਤਾ ਤੇਰੋ ਸੇਵਕ ਏ ਹਰੰਗਮ ਵਾਤਾ ਕ੍ਰਿਪਾਲ ਦੀਨ ਦੁਖ ਪੰਜਨ ਹਰ ਹਰ ਕੀਰਤਨ ਇਹੋ ਮਨ ਰਤਾ ਰਹਾ ਉਹ ਦੁਜਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਕਰ ਦੂਜਾ ਅਸ਼ਟਪਦੀਆ ਇੱਕ ਓ ਔੰਕਾਰ ਸਤ ਗੁਰ ਪ੍ਰਸਾਦ ਪਾਠ ਪੜਿਓ ਅਰ ਬੇਦ ਵਿਚਾਰਿਓ ਨਿਵਲ ਪਉੰਗਮ ਸਾਦੇ ਪੰਜ ਜਨ ਸਿਉ ਸੰਗਨ ਛੁਟਕਿਓ ਅਦਕ ਅਹਉ ਬੁੱਧ ਬਾਦੇ